ਇਹ
ਇਹ ਆਂਦੇ ਸਾਡੇ ਚ ਜਿੰਨ ਆਂਦਾ ਸੀ, ਤੁਹਾਡੇ ਘਰੇ ਪਹਿਰਾ ਲਾਇਆ ਸਟੋਰ।
ਵਾਸੀ ਕਿਲੀ।
ਹਾਂਜੀ।
ਕੀ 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 ਮਸਲਾ ਤੁਹਾਡਾ, ਕਿਵੇਂ ਆਏ ਹੋ ਤੁਸੀਂ?
ਆਪਣੀ ਗੁੜੀਆ ਦਾ ਰੋਲਾ ਸੀ ਬਾਬਾ ਜੀ, ਤੇ ਆਂਦੇ ਸੀ ਵੀ ਕੋਈ ਬਾਬਾ ਮਿਲਿਆ ਸਾਨੂੰ, ਇਹ ਵੀਰ ਨੇ ਮਿਲਾਇਆ, ਤੇ ਉਹ ਕਹਿੰਦੇ ਵੀ ਭੈਣ ਤੁਹਾਡੇ ਘਰੇ ਅਸੀਂ ਆ ਕੇ ਤੁਹਾਡੇ ਹਵਨ ਕਰਾਂਗੇ, ਕੁੜੀ ਨੂੰ ਕੁਛ ਕਿਸੇ ਕੀਤਾ ਹੈ।
ਹਾਂ ਹਾਂ ਹਾਂ, ਚਲੋ ਚਲੋ, ਹਾਂ। ਹੂੰ।
ਮੁੜ ਕੇ ਕਹਿੰਦੇ ਵੀ 50,000 ਰੁਪਈਆ ਭੈਣ ਦਿਓ। ਆਂਦੇ ਭੈਣ ਕੀ ਕੰਮ ਕਰਦੇ ਜੇ?
50,000 ਰੁਪਇਆ ਕਾਹਦਾ ਮੰਗਿਆ?
ਹਾਂਜੀ, ਕਹਿੰਦੇ ਇਹਦੇ ਤੇ ਹਵਨ ਕਰਕੇ ਤੁਹਾਡੀ ਪੇਟੀ 'ਚ ਰੱਖਣਾ, ਫੋਟੋ ਖਿੱਚੀਆਂ, ਤਾਲੇ ਲਾਏ ਪੇਟੀ ਸਾਡੀ ਨੂੰ।
ਅੱਛਾ, ਕੋਈ ਨਹੀਂ, ਦੇਖਦੇ ਹਾਂ ਆਪਾਂ। ਆਹ ਕੀ ਹੈ?
ਹਾਂਜੀ, ਇਹ ਉਹਨਾਂ ਨੇ ਜਿੰਨ ਬਣਾਇਆ, ਆਂਦੇ ਇਹ ਤੂੰ ਰੋਲਾ ਪਾਵੇਂਗੀ ਤੇ ਤੇਰੇ ਤੇ ਪਰਚਾ ਹੋ ਜਾਏਗਾ।
ਅੱਛਾ, ਨਹੀਂ, ਜਿੰਨ ਕੀ ਬਣਾਇਆ, ਕਾਹਦੇ ਵਾਸਤੇ ਬਣਾਇਆ ਇਹ?
ਇਹ ਆਂਦੇ ਸਾਡੇ 'ਚ ਜਿੰਨ ਆਂਦਾ ਸੀ, ਤੁਹਾਡੇ ਘਰੇ ਪਹਿਰਾ ਲਾਇਆ ਸਟੋਰ ਵਿੱਚ ਜੀ।
ਅੱਛਾ।
50,000 ਰੁਪਈਆ ਲਿਆ ਨੇ ਤੇ ਅੱਗ ਬਾਲੀ ਰੱਖੀ ਨੇ ਬੱਠਲ ਵਿੱਚ, ਉਹਦੇ ਵਿੱਚ ਪਤਾ ਨਹੀਂ ਕੀ ਸਿੱਟੀ ਗਏ ਨੇ ਸਰੋਂ ਜੀ, ਤੇ ਸਾਨੂੰ ਆਂਦੇ ਤੁਸੀਂ ਇੱਥੇ ਬੈਠੇ ਰਹਿਣਾ ਸੀ।
ਹੂੰ ਹੂੰ ਹੂੰ
ਵੀਰ ਜੀ ਉੱਥੇ ਬੈਠੇ ਰਹਿਣਾ।
ਹੂੰ ਹੂੰ।
ਮੁੜ ਕੇ ਆਏ ਨੇ।
ਹੋਰ ਵੀ ਲਿਆਂਦਾ ਕੁਛ ਨਾਲ?
ਹਾਂਜੀ, 3 ਦਿਨ ਬਾਅਦ ਆਏ ਨੇ।
ਹੂੰ
3 ਦਿਨਾਂ ਬਾਅਦ ਆਂਦੇ ਭੈਣ ਜੀ ਵੀ ਤੁਹਾਡੇ ਘਰੇ ਨਾ ਹਵਨ ਹੋਣਾ ਹੈ ਅੱਜ, ਤੇ ਤੁਸੀਂ ਘਰੇ ਰਹੋ।
ਹੂੰ ਹੂੰ
ਅਸੀਂ ਸਾਰੇ ਜੀ ਘਰੇ ਸੀ। ਮੇਰੇ ਘਰ ਵਾਲੇ ਨੇ ਚੇਚਾ ਦਿਹਾੜੀ ਮਾਰੀ, ਕਿਸੇ ਨਾਲ ਲੱਗਾ ਸੀ ਕੰਮ ਤੇ ਪਿੰਡ 'ਚ, ਅਸੀਂ ਲੁਧਿਆਣੇ ਕੰਮ ਕਰਦੇ।
ਹੂੰ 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 ਹੂੰ। ਨਹੀਂ, 50,000 ਦੀ ਠੱਗੀ ਕਾਹਦੀ ਮਾਰੀ, ਮੈਨੂੰ ਉਹ ਦੱਸੋ, ਹਵਨ ਕਾਹਦੇ ਲਈ ਕਰਨਾ ਸੀ?
ਕਹਿੰਦਾ ਵੀ ਕੁੜੀ ਚਲੀ ਜਾਏਗੀ ਤੇ ਪੈਸੇ ਜਿਹੜੇ ਤੁਹਾਡੇ ਨੇ ਇਹ ਤੁਹਾਡੀ ਪੇਟੀ 'ਚ ਰਹਿਣਗੇ, ਇਹ ਤੁਹਾਨੂੰ।
ਨਹੀਂ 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 ਨਹੀਂ। ਅੱਛਾ, ਜਿਹੜਾ 50,000, ਤੇ ਜੇ ਤੁਸੀਂ ਉਹੀ 50,000 ਆਪਦੇ ਮਤਲਬ ਜਵਾਈ ਨੂੰ ਦੇ ਦਿੰਦੇ, ਚਲੋ ਕੁੜੀ ਨੂੰ ਸਮਾਨ ਲੈ ਕੇ ਦੇ ਦਿੰਦੇ, ਆਪਾਂ ਇਸ ਚੱਕਰ 'ਚ ਹੀ ਕਾਹਤੋਂ ਪੈਣਾ ਸੀ?
ਹਾਂਜੀ। ਨਹੀਂ ਨਹੀਂ, ਜਵਾਈ ਦਾ ਸਾਡਾ ਕੋਈ ਰੌਲਾ ਨਹੀਂ ਸੀ ਜੀ।
ਹੂੰ ਹੂੰ ਹੂੰ
ਜਵਾਈ ਸਾਡਾ ਬਹੁਤ ਚੰਗਾ ਵਪਾਰੀ ਏ, ਕਮੋਵਾਂ ਦਾ ਮੁੰਡਾ, ਸਾਡੀ ਹੈਲਪ ਵੀ ਕਰਦਾ ਹੈ ਵੀ ਅਸੀਂ ਗਰੀਬ ਬੰਦੇ ਆ, ਵੀ ਅਸੀਂ ਆਪ ਦਿਹਾੜੀ।
ਹੂੰ ਹੂੰ ਹੂੰ। ਚਲੋ 50,000 ਰੁਪਇਆ ਪੇਟੀ 'ਚ ਰੱਖਤਾ, ਫਿਰ ਗਾਂਹ ਦੱਸੋ।
ਹਾਂਜੀ, ਤੇ ਬਾਅਦ 'ਚ ਵੀਰ ਜੀ 3-4 ਦਿਨ ਬਾਅਦ ਆਏ ਨੇ, ਤੇ 3-4 ਦਿਨ ਬਾਅਦ ਆਉਂਦੇ ਨੇ ਵੀ ਭੈਣ ਤੁਹਾਡੇ ਘਰੇ ਅਸੀਂ ਆ ਕੇ ਫੇਰ ਹਵਨ ਕਰਨਾ, ਸਾਨੂੰ ਜਿੰਨ ਦਾ ਆਰਡਰ ਏ।
ਹੂੰ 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 ਹੂੰ। ਅੱਛਾ, ਜਿੰਨ ਆਹ ਜਿੰਨ ਕਹਿ ਰਿਹਾ ਸੀ ਹੈਂ।
ਹਾਂ, ਹਾਂਜੀ, ਇਹ ਉਹਨੇ ਲਾਏ ਨੇ ਜੀ।
ਇਹ ਬਲੇਡ ਜੇ ਕਾਹਤੋਂ ਵਿੱਚ ਲਾਏ ਇਹਦੇ? ਅੱਛਾ, ਲੌਂਗ,
ਹੋਰ ਦਿਖਾਇਓ ਕੀ ਕੁਛ ਹੈ ਜੀ।
ਹਾਂਜੀ, ਬਸ ਇਹ ਹੋਈ ਹੈ ਜੀ।
ਹੋਰ ਕੀ ਹੈ? ਹੋਰ ਆਹ ਕੀ ਚੀਜ਼ ਹੈ?
ਹਾਂ, ਆ ਬਾਕੀ
ਕੋਈ ਨੀ, ਕੋਈ ਨੀ, ਆਰਾਮ ਨਾਲ ਕਰੋ।
ਆ ਲੱਡੂ ਦਿੰਦੇ ਰਹਿਣੇ, ਹੱਟੀ ਤੋਂ ਸਾਨੂੰ ਮਿਲਦੇ ਸੀ, ਸਾਨੂੰ ਕਹਿੰਦੇ ਸੀ ਲੱਡੂ। ਹਾਂਜੀ, ਇਹ ਮਮਦੋਟ ਦਾ ਸੀ, ਘਰ ਵੇਖਿਆ ਹੋਇਆ।
ਕੀ ਕੀ ਨਾਮ ਹੈ ਇਹਦਾ ਬੀਬੀ?
ਇਹਦਾ ਗੁਰਬਚਨ ਹੈ ਜੀ।
ਗੁਰਬਚਨ ਸਿੰਘ।
ਹਾਂਜੀ।
ਕਿੰਨੀ ਉਮਰ ਹੈ ਜੀ?
ਉਮਰ ਤਾਂ ਵੀਰ ਜੀ ਕਾਫੀ ਹੋ ਗਈ ਜੀ, 50-60 ਸਾਲ ਹੋ ਗਏ।
ਇਹ ਮਹਿੰਦਰ ਸਿੰਘ ਜਿਹੜਾ ਨਾਲ ਰਲਿਆ ਸੀ ਇਹਦੀ?
ਹਾਂਜੀ ਜੀ।
ਇਹ ਕਦੋਂ ਦੀ ਗੱਲ ਹੈ ਇਹ?
ਇਹਨੂੰ ਹੋ ਗਿਆ, ਸੌਰੀ, ਆ 5 ਰੁਪਈਏ ਮੱਥਾ ਟੇਕੇ ਨੇ ਉਹਨਾਂ ਨੇ।
ਕੋਈ ਨਹੀਂ, ਕੋਈ ਨਹੀਂ, ਕੋਈ ਗੱਲ ਨਹੀਂ। ਨਹੀਂ, ਕਦੋਂ ਦੀ ਗੱਲ ਹੈ ਇਹ?
ਇਹ ਹੋ ਗਿਆ 2 ਮਹੀਨੇ।
ਅੱਛਾ, ਜਿੰਦਰੇ ਜੁੰਦਰੇ ਲਵਾਇਆ ਕੀ ਸੀ?
ਹਾਂਜੀ, ਇਹ ਉਹ ਰੱਖਦੇ ਸੀ, ਤੰਦੂਰ ਲਾਉਂਦੇ ਸੀ ਇੱਥੇ ਪਲੇਟ ਤੇ, ਤੇ ਉਹ ਵੀ 3 ਕੁ ਮਹੀਨੇ ਹੋ ਗਏ ਇਸ ਗੱਲ ਨੂੰ, ਤੇ ਐਵੇਂ ਲਈ ਫਿਰਨੇ
ਅੱਛਾ,
ਬੜੇ ਤਾਂ ਚੱਕ ਕੇ ਬਾਬਾ ਜੀ, ਤਾਂ ਚੱਕ ਕੇ,
ਅਸੀਂ। ਹਾਂਜੀ।
ਤਾਂ ਚੱਕ ਕੇ।
ਤੇ ਫੇਰ ਵੀਰ ਜੀ ਇੱਕ ਬੰਦਾ ਜਿਹੜਾ ਮਿੰਦਰ ਆਪਣੇ ਘਰੇ ਸਟੋਰ 'ਚ ਡਿੱਗ ਪਿਆ ਤੇ ਆਂਹਦਾ ਭੈਣ ਹੁਣ ਕਤਲ ਪਵਾਉਣਾ ਜੇ ਕਿ ਪੈਸੇ ਦਓ ਤੇ।
ਇੱਕ ਮਿੰਟ। ਆਹ ਦੇਖੋ ਜੀ, ਜਿਹੜੇ ਟੂਣੇ ਕੀਤੇ ਸੀ ਤੇ ਭਾਈ ਸਾਹਿਬ ਖੋਲਦੇ ਪਏ ਆ।
ਅੱਛਾ, ਮਤਲਬ ਮਰਨ ਦਾ ਨਾਟਕ ਕੀਤਾ ਹੈ।
ਹਾਂ, ਉਹਦੇ ਮੂੰਹ 'ਚੋਂ ਖੂਨ ਨਿਕਲਿਆ
ਖੂਨ ਨਹੀਂ ਨਿਕਲਿਆ ਹੋਣਾ, ਕੋਈ ਰੰਗ ਰੁੰਗ ਪਾਇਆ ਹੋਣਾ।
ਤੇ ਆਂਹਦਾ ਭੈਣ ਤੇਰਾ ਇੱਕ ਮੁੰਡਾ ਏ ਤੇ ਵੇਖ ਲਾ ਹੁਣ ਕਤਲ ਪਵਾਉਣਾ ਈ ਕਿ ਕੀ ਕਰਨਾ।
ਹੂੰ
ਕੁੜੀਆਂ ਮੇਰੀਆਂ ਫੈਕਟਰੀ ਲੱਗੀਆਂ, ਮਹੀਨੇ ਦੀ 25,000 ਤਨਖਾਹ ਉਹਨਾਂ ਦੋ ਭੈਣਾਂ ਦੀ ਏ।
ਹੂੰ ਚਲੋ ਹੁਣ ਕਿੰਨੇ ਲੱਖ ਦੀ ਛੱਡਣ ਠੱਗੀ ਮਾਰ ਗਿਆ?
ਉਹ ਉਦੋਂ ਬਾਅਦ
ਸਹੀ ਸੀ ਦੱਸਿਓ, ਕਿਤੇ ਵਧਾ ਕੇ ਬਣਾ ਦੱਸ ਦਿਓ।
ਨਾ ਮੈਂ ਵਧਾ ਕੇ ਨਹੀਂ, ਜਿੰਨਾ ਤੋਂ ਪੈਸੇ ਫੜੇ ਉਹ ਜ਼ਿਮੀਂਦਾਰ ਦਾ ਵੀ ਨੰਬਰ ਵਿਆਜ ਤੇ ਸਾਡੀ ਪਿੰਡ 'ਚ
ਹਾਂ ਤੇ ਪਿੰਡ ਦੀ ਪੰਚਾਇਤ ਨੂੰ ਨਹੀਂ ਦੱਸਿਆ ਵੀ ਆਹ ਸਾਡੇ ਨਾਲ ਕੁਝ ਹੋਇਆ?
ਉਹਨਾਂ ਨੂੰ ਆਖਿਆ, ਉਹ ਆਂਹਦੇ ਹੁਣ ਇਹਨਾਂ ਨੇ ਪੈਸੇ ਤਾਂ ਦੇਣੇ, ਇਹਦੇ ਥਾਣੇ ਵੀ ਅਸੀਂ ਕੇਸ ਕਰਕੇ ਵੇਖ ਲਿਆ, ਥਾਣੇ ਵਾਲਿਆਂ ਨੇ ਇਹਨਾਂ ਨੂੰ ਸਾਰਾ ਦਿਨ ਬਹਾਈ ਰੱਖਿਆ, ਉਹਦੇ ਘਰ ਦੀ ਵੀ ਚੱਕੀ ਏ ਤੇ ਮੁੜ ਕੇ ਛੱਡ ਦਿੱਤਾ ਏ ਜੀ।
ਹੂੰ
ਸ਼ਾਮੀ ਸਾਨੂੰ ਆਂਹਦੇ ਬੀਬਾ ਤੂੰ ਘਰੇ ਚਲੀ ਜਾ, ਮੱਛਰ 'ਚ ਬੈਠੀ ਏ ਤੇ ਤੂੰ ਜਾ ਆਪਦੇ ਘਰੇ, ਤੇ 1.5 ਲੱਖ ਰੁਪਈਆ ਲੈ ਗਏ ਨੇ ਆਪਣੇ ਤੋਂ।
ਹੂੰ ਹੂੰ 1.5 ਲੱਖ।
ਹਾਂਜੀ, ਫੇਰ ਅਸੀਂ ਮੋਟਰ,
ਬੀਬੀ ਮਕਾਨ ਮਕੂਨ ਹੈਗਾ ਤੇਰੇ?
ਹਾਂਜੀ, ਇਸ ਫੈਕਟਰੀ 'ਚ ਲੱਗੇ।
ਭੈਣੇ, 1.5 ਲੱਖ ਰੁਪਈਆ ਕਮਾਉਣਾ ਬਹੁਤ ਔਖਾ ਤੁਹਾਡੇ ਵਰਗੇ ਕਿਰਤੀ ਬੰਦਿਆਂ ਨੂੰ।
ਹਾਂ ਹਾਂ, ਬੜਾ ਔਖਾ ਵਿਆਜ ਤੇ ਚੱਕੇ ਆ।
ਤੇ ਆਪਾਂ ਨਾ ਕਿਸੇ ਲੋੜਵੰਦ ਦੀ ਮਦਦ ਕਰੀਏ ਤੇ ਉੱਥੇ ਆਪਾਂ ਪੈਸੇ ਪੂਸੇ ਚਲੋ ਤਗੜਾ ਵੀ ਨਹੀਂ ਕੋਈ ਦਿੰਦਾ, ਤੇ ਆਪਾਂ ਇਦਾਂ ਲੱਖਾਂ ਰੁਪਈਆ ਨਾ ਲੋਕਾਂ ਨੂੰ ਝਾਂਸੇ ਚ ਆ ਕੇ ਭਾਈ ਇਹਨਾਂ ਨੇ ਡਰਾਵਾ ਪਾਇਆ, ਜਿੰਨ ਜੁੰਨ ਦਾ ਹੀ ਪਾਇਆ ਫਿਰ।
ਹਾਂਜੀ, ਜਿੰਨ ਦਾ ਡਰਾਵਾ ਪਾਇਆ ਸਾਨੂੰ।
ਪੈਸੇ ਫਿਰ ਪੇਟੀ ਚੋਂ ਕਿਵੇਂ ਕੱਢੇ?
ਪੇਟੀ 'ਚੋਂ ਜੀ ਅਸੀਂ ਬਾਹਰ ਸਾਨੂੰ ਬਾਬਾ ਜੀ ਬਹਾ ਦਿੱਤਾ।
ਖੁੱਲਦਾ ਹੀ ਨਹੀਂ ਪੇਟੀਆਂ ਲਾ ਲਾ ਕੇ।
ਕਹਿੰਦਾ ਹਾਂਜੀ, ਸਾਨੂੰ ਆਂਹਦਾ ਇੱਥੇ ਤੁਸੀਂ ਉਹ ਹੀ ਕੀਤੀ ਜਾਣਾ, ਇਹਦੇ ਝਮਾ ਨਹੀਂ ਤੇ ਜੋਤ ਨਹੀਂ ਬੁਝਣ ਦੇਣੀ, ਇਹ ਜੋਤ ਕੋਲੇ ਬੈਠੇ ਰਹਿਣਾ।
ਅੱਛਾ ਅੱਛਾ,
ਅਸੀਂ ਉੱਥੇ ਬੈਠੇ ਰਹੇ, ਢਾਲੇ ਦਾ ਸਮਾਨ ਅਜੇ ਲਿਆਇਆ ਇੰਨਾ ਸਾਰਾ।
ਨਹੀਂ ਉਹ ਕੀ ਕਹਿੰਦਾ ਵੀ ਇਹ ਜਿੰਨ ਨੂੰ ਖਿਲਾਉਣਾ ਨਹੀਂ?
ਹਾਂਜੀ, ਇਹ ਜਿੰਨ ਨੂੰ ਕਹਿੰਦਾ ਮੈਂ ਆਰਡਰ ਲੈਣਾ ਪਿਆ ਤੁਹਾਡੇ ਪੈਸੇ ਕੱਢਣ ਦੇ, ਜਦੋਂ ਵੀ 50,000 ਦਾ। ਮੁੜ ਕੇ ਕਹਿੰਦਾ ਜਦੋਂ ਬੰਦਾ ਡਿੱਗ ਪੈਂਦਾ ਛੇਤੀ ਛੇਤੀ ਅੰਦਰ ਆਓ ਭੈਣ, ਛੇਤੀ ਛੇਤੀ। ਅਸੀਂ ਦੋਵੇਂ ਕਹਿੰਦੇ ਆ, ਕਹਿੰਦਾ ਹੁਣ ਵੇਖ ਭੈਣ। ਹਾਂਜੀ
ਜੀ ਸੰਗਤ ਨੂੰ ਬੇਨਤੀ ਹੈ, ਤੁਸੀਂ ਨਾ ਲੋਕਾਂ ਨੂੰ ਬੇਨਤੀ ਕਰਦੇ ਆ, ਸੁਚੇਤ ਹੋ ਜਾਓ। ਆ ਵੇਖੋ ਜਿੰਨ ਬਣਾਇਆ ਹੁਣ, ਆ ਮੇਰੇ ਤੇ ਅਸਰ ਕਰੇ ਜਿੰਨ। ਮੈਂ ਤਾਂ ਕਹਿੰਦਾ ਵੀ ਲੈ ਜਿੰਨ ਕਦੇ ਮੈਨੂੰ ਲੱਗਦਾ ਜਿੰਨ ਦੇ ਜਿੰਨ ਅੱਖਰਾਂ 'ਚ ਨਹੀਂ ਲਿਖਣਾ ਆਉਣਾ ਬਾਬੇ ਨੂੰ ਜਿੱਦੇ ਮੈਂ ਫੜ ਲਿਆ ਗੁਰਬਚਨ ਨੂੰ। ਤੇ ਆ ਵੇਖ ਲਓ ਆਟੇ ਦਾ ਬਣਾ ਕੇ, ਤੇ ਆ ਕਈ ਵੀਡੀਓ ਆ ਨਾ ਜਿਹੜੀਆਂ ਬਹੁਤ ਸਾਰੀਆਂ ਸੋਸ਼ਲ ਮੀਡੀਆ ਤੇ ਚੱਲ ਰਹੀਆਂ, ਉੱਥੇ ਗੁੱਡੀਆਂ ਜਿਹੀਆਂ ਬਣਾ ਕੇ ਉੱਥੇ ਉਹ ਕਰ ਰਹੇ ਆ, ਬਲੇਡ ਮਾਰ ਰਹੇ ਆ, ਰੰਗ ਡੋਲ ਕੇ ਕਹਿੰਦੇ ਖੂਨ ਵੀ। ਇਹ ਲੋਕ ਪਤਾ ਕਿਹੜੇ ਜਾਂਦੇ ਆ, ਇਹਨਾਂ ਸਾਧਾਂ ਕੋਲੇ ਫਸਦੇ ਆ। ਜਿਵੇਂ ਅਸੀਂ ਆਪਦੀ ਨਹੁੰ ਤੋਂ ਖਹਿੜਾ ਛਡਾਉਣਾ ਵੀ ਜਾਂ ਪੁੱਤ ਤੋਂ ਖਹਿੜਾ ਛਡਾਉਣਾ ਜਾਂ ਗਵਾਂਢੀਆਂ ਦਾ ਪੁੱਤ ਮਰ ਜੇ, ਵੀ ਮਤਲਬ ਲੱਖ ਰੁਪਈਆ ਤੈਨੂੰ ਬਾਬਾ ਦੇ ਦਾਂਗੇ, ਕੋਈ ਟੂਣਾ ਟੱਪਟਾਲਾ ਕਰ। ਆ ਮੈਂ ਖੋਲ ਦਿਆ ਸੀ, ਆ ਵੇਖੀ ਇਹਦੇ ਚ ਕੀ ਆ। ਅੱਛਾ, ਸੰਧੂਰ ਦੀ ਡੱਬੀ ਜੀ ਹੈ ਨਾ।
ਇਹਨੂੰ ਜਿੰਨ ਕਹਿੰਦਾ ਸੀ ਬਾਬਾ ਜੀ, ਜਿੰਨ।
ਹਾਂਜੀ ਜੀ,
ਨੇ ਇਹਨੂੰ ਜਿੰਨ ਬਣਾਇਆ ਆ। ਬਾਲੂ ਸ਼ਾਹੀ, ਇਹਦੀ ਡੇਟ ਵੀ ਲੰਘ ਗਈ ਹੋਣੀ ਮੇਰੇ ਲੱਡੂਆਂ ਦੀ। ਆ ਜੰਦਰੇ ਵੀ ਕਿੱਥੇ ਲਾਏ ਸੀ?
ਇਹ ਪੇਟੀ ਚ ਲਾਏ ਸੀ, ਪੇਟੀ 'ਚ ਪੈਸੇ ਰੱਖੇ ਸੀ ਸਾਡੇ।
ਅੱਛਾ, ਆ ਸੰਧੂਰ ਹੀ ਆ, ਵੇਖ ਲਓ। ਮਤਲਬ ਇਸ ਕਰਕੇ ਨਾ ਲੋਕਾਂ ਨੂੰ ਬੇਨਤੀ ਆ ਵੀ ਭੈਣ ਆਈ ਵਿਚਾਰੀ, ਕੋਈ ਨਹੀਂ ਸਾਥ ਤੇ ਕਰਾਉਣੇ ਬੀਬੀ ਕਾਰਵਾਈ।
ਚਲੋ ਕੋਈ ਨਹੀਂ, ਅਸੀਂ ਸੱਚੇ ਆ।
ਹਾਂਜੀ।
ਆਹ ਗੁਰਬਚਨ ਦਾ ਨੰਬਰ ਹੈ ਜੀ, ਮਾੜਾ ਜਿਹਾ ਕਰੋ ਸਿੰਘਾਂ ਨੂੰ ਬੇਨਤੀ, ਫਿਰੋਜ਼ਪੁਰ ਵਾਲਿਆਂ ਨੂੰ, ਜਥੇਬੰਦੀਆਂ ਨੂੰ, ਤੇ ਇਹਨੂੰ ਮਾੜਾ ਜਿਹਾ ਕਰੋ, ਇਹਦੇ ਨਾਲ ਗੱਲਬਾਤ ਜੇ ਹੁੰਦੀ ਹੈ, ਇਹਦਾ ਘਰ ਘੁਰ ਵੇਖੋ।
ਫੋਨ ਚੱਕਦਾ ਨਹੀਂ ਜੀ?
ਮਮਦੋਟ ਦਾ ਫੋਨ ਕੱਟੀ ਜਾਂਦਾ, ਤਿੰਨ ਫੋਨ ਲਾਤੇ, ਇੱਕ ਹੋਰ ਲਾ ਕੇ ਵੇਹਨੇ।
ਹਮਿੰਦਰ ਦਾ ਨੰਬਰ ਕੱਢੋਗੇ ਆਪਦੇ ਫੋਨ 'ਚ। ਹੁਣ ਪਤਾ ਲੱਗ ਗਿਆ।
ਨਹੀਂ, ਤੁਹਾਨੂੰ ਕੀ ਕਹਿੰਦਾ ਸੀ ਬੀਬੀ?
ਸਾਨੂੰ ਕਹਿੰਦਾ ਸੀ ਜੀ ਕੁੜੀ ਦਾ ਤਲਾਕ ਨਹੀਂ ਹੁੰਦਾ ਤੇ ਪੈਸੇ ਤੁਹਾਡੇ ਜਿਹੜਾ ਹੈਗੇ ਪਏ ਨੇ ਉਹ ਐਵੇਂ ਰਹਿਣਗੇ, ਮੈਂ ਜੰਦਰਾ ਲਾਤਾ।
ਨਹੀਂ ਨਹੀਂ ਨਹੀਂ, ਹੁਣ ਕੀ ਕਹਿੰਦਾ ਵੀ ਪੈਸੇ ਮੋੜਨ ਵਾਲੇ?
ਵੀ ਮਨਪ੍ਰੀਤ ਬਾਬੇ ਕੋਲੇ ਕਹਿੰਦਾ ਗਈ ਕੀ ਕਰ ਦੂੰਗਾ ਕਹਿੰਦਾ।
ਕਹਿੰਦਾ ਤੂੰ ਜਾ ਲੈ ਤੇ ਸਗੋਂ ਤੇਰੇ ਤੇ ਪਰਚਾ ਕਰਾਵਾਂਗਾ ਮੈਂ, ਤੇ ਪੈਸੇ ਨਹੀਂ ਮੈਂ ਦੇਣੇ, ਮੈਂ ਥਾਣਿਆਂ 'ਚ ਭਰ ਦਿਆਂਗਾ ਤੇ ਤੈਨੂੰ ਨਹੀਂ ਮੈਂ ਪੈਸੇ ਦੇਣੇ।
ਹੂੰ। ਥਾਣਾ ਕਿਹੜਾ ਪੈਂਦਾ ਤੁਹਾਨੂੰ?
ਸਾਨੂੰ ਲੱਖੋਂ ਕੀ ਪੈਂਦਾ ਜੀ।
ਲੱਖੋਂ ਕੇ ਪੈਂਦਾ ਜੀ। ਨੇੜੇ ਹੀ ਉੱਥੋਂ?
ਹਾਂਜੀ, ਮਮਦੋਟ ਸਾਡਾ ਚੱਲਦਾ।
ਹਾਂਜੀ। ਉਹ ਚੱਲ ਰਹੀਆਂ ਉੱਥੇ ਗੁੱਡੀਆਂ ਜਿਹੀਆਂ ਬਣਾ ਕੇ ਉੱਥੇ ਉਹ ਕਰ ਰਹੇ ਆ, ਬਲੇਡ ਮਾਰ ਰਹੇ ਆ, ਰੰਗ ਡੋਲ ਕੇ ਕਹਿੰਦੇ ਖੂਨ। ਵੀ ਇਹ ਲੋਕ ਪਤਾ ਕਿਹੜੇ ਜਾਂਦੇ ਆ, ਇਹਨਾਂ ਸਾਧਾਂ ਕੋਲੇ ਫਸਦੇ ਆ। ਜਿਵੇਂ ਅਸੀਂ ਆਪਦੀ ਨਹੁੰ ਤੋਂ ਖਹਿੜਾ ਛਡਾਉਣਾ ਵੀ ਜਾਂ ਪੁੱਤ ਤੋਂ ਖਹਿੜਾ ਛਡਾਉਣਾ ਜਾਂ ਗਵਾਂਢੀਆਂ ਦਾ ਪੁੱਤ ਮਰ ਜੇ, ਵੀ ਮਤਲਬ ਲੱਖ ਰੁਪਈਆ ਤੈਨੂੰ ਬਾਬਾ ਦੇ ਦਾਂਗੇ, ਕੋਈ ਟੂਣਾ ਟੱਪਾ ਢਾਲਾ ਕਰ। ਉਹ ਜਿਹੜੀਆਂ ਵੀਡੀਓ ਬਹੁਤ ਸਾਰੀਆਂ ਇਦਾਂ ਦੀਆਂ ਚੱਲ ਰਹੀਆਂ, ਗੁੱਡੀਆਂ ਪਟੋਲੇ 'ਚ ਰੱਖ ਕੇ ਉਹਨਾਂ ਇਦਾਂ ਕਰਦੇ ਆ, ਉੱਥੋਂ ਲੋਕ ਗੁੰਮਰਾਹ ਹੋ ਜਾਂਦੇ। ਉਹਨਾਂ ਨੂੰ ਮੇਰੀ ਖਾਸ ਕਰਕੇ ਬੇਨਤੀ ਹੈ ਵੀ ਤੁਸੀਂ ਕਦੇ ਸੁਖੀ ਨਹੀਂ ਵਸ ਸਕਦੇ ਪਤੰਦਰੋ, ਜੇ ਤੁਸੀਂ ਕਿਸੇ ਦਾ ਮਾੜਾ ਸੋਚੋਗੇ। ਠੀਕ ਹੈ, ਅੱਜ ਲੋਕੀ ਆਪਦੀ ਪਰੇਸ਼ਾਨੀ ਕਿਸੇ ਵੀ ਤਰ੍ਹਾਂ ਦੀ ਉਹਦੇ ਤੋਂ ਘੱਟ ਦੁਖੀ ਹੈ, ਗੁਆਂਢੀਆਂ ਦੀ ਤਰੱਕੀ ਤੋਂ ਜ਼ਿਆਦਾ ਦੁਖੀ ਹੈ। ਤੋ ਐਦਾਂ ਮਤਲਬ ਗੁਆਂਢੀਆਂ ਦਾ ਮਾੜਾ ਹੋ ਜੇ, ਸਾਡੇ ਰਿਸ਼ਤੇਦਾਰਾਂ ਦਾ ਮਾੜਾ ਹੋ ਜੇ, ਸੰਬੰਧੀਆਂ ਦਾ, ਐਦਾਂ ਦੇ ਟੂਣੇ ਟੱਪੇ ਢਾਲੇ ਢੂਲੇ ਕਰਦੇ ਫਿਰਦੇ ਆ। ਜਿਹੜੇ ਲੋਕ ਅਸੀਂ ਢਾਲੇ ਢੂਲੇ ਲਾਹੁੰਦੇ ਵੇਖ ਵੀ ਰਹੇ ਨਾ, ਛਾਂਗਾਂਗੇ ਬਹੁਤੇ, ਸੁਣ ਲਓ ਮੇਰੀ ਗੱਲ। ਤੇ ਪਿੰਡਾਂ ਪਿੰਡਾਂ 'ਚ ਅਸੀਂ ਬੇਨਤੀਆਂ ਕਰ ਰਹੇ ਹਾਂ ਤੇ ਗੁਰੂ ਘਰ ਦੀਆਂ ਪ੍ਰਬੰਧਕ ਕਮੇਟੀਆਂ ਤੇ ਪਿੰਡਾਂ ਦੀਆਂ ਪੰਚਾਇਤਾਂ ਨੂੰ ਵੀ ਬੇਨਤੀ ਹੈ ਵੀ ਜਿਹੜੀ ਜਿਹੜੀ ਕੋਈ ਬੁੜੀ, ਜਿਹੜਾ ਕੋਈ ਬੰਦਾ ਤੇ ਉਹ ਇਹਨਾਂ ਤੋਂ ਗੁਰਦੁਆਰੇ ਆਉਣ ਲਈ ਇਹਨਾਂ ਤੋਂ ਤੁਰਿਆ ਨਹੀਂ ਜਾਂਦਾ ਤੇ ਢਾਲੇ ਢੂਲੇ ਲਾਹੁਣ ਨੂੰ ਭਾਵੇਂ ਬਾਬਾ ਸੇਵਨ ਵਾਲੇ ਤੇ ਕਿਲੋਮੀਟਰ ਭੇਜ ਦਿਓ, ਭੱਜੀਆਂ ਜਾਂਦੀਆਂ ਐ। ਤੇ ਜਿਹੜਾ ਵੀ ਕੋਈ ਢਾਲਾ ਢੂਲਾ ਕਿਤੇ ਲਾਹੁੰਦੇ ਤੁਸੀਂ ਵੇਖਦੇ ਹੋ ਨਾ, ਪਿੰਡਾਂ ਦੀਆਂ ਪੰਚਾਇਤਾਂ ਨੂੰ ਬੇਨਤੀ ਹੈ ਵੀ ਤੁਹਾਨੂੰ ਵੀ ਸ਼ਰਮ ਆਉਣੀ ਚਾਹੀਦੀ ਹੈ, ਤੁਸੀਂ ਬੋਲਦੇ ਨਹੀਂ ਇਸ ਮੈਟਰ ਤੇ। ਲੋਕਾਂ ਜੇ ਸਾਰੇ ਜਣੇ ਰਲ ਕੇ ਆਪਾਂ ਮਤਲਬ ਆਵਾਜ਼ ਦੇਈਏ ਪੰਜਾਬ ਦੇ ਵਿੱਚ, ਤੇ ਇਹ ਜਿਹੜਾ ਪਖੰਡਵਾਦ ਜਿਹੜਾ ਅਸੀਂ 2 ਸਾਲਾਂ 'ਚ ਖਤਮ ਕਰਨਾ, ਇਹ 2 ਦਿਨਾਂ 'ਚ ਖਤਮ ਹੋ ਜੇ। ਤੋ ਹਰ ਪਿੰਡ 'ਚੋਂ ਆਵਾਜ਼ ਉਠਾਓ ਭਾਈ, ਹਰ ਨੌਜਵਾਨ ਯੂਥ ਤਿਆਰ ਹੋਵੋ ਯਾਰ ਤੁਸੀਂ। ਮਤਲਬ ਐਡੀਆਂ ਐਡੀਆਂ ਲੋਕਾਂ ਨਾਲ ਠੱਗੀਆਂ, ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ। ਇਹ ਲੋਕ ਮਾਨਸਿਕ ਤੌਰ ਤੇ ਪਰੇਸ਼ਾਨ ਹੁੰਦੇ ਨੇ। ਆਹ ਮੈਂ ਖੋਲ ਰਿਹਾ ਸੀ, ਆ ਵੇਖੀ ਇਹਦੇ 'ਚ ਕੀ ਆ।
ਅੱਛਾ, ਸੰਧੂਰ ਦੀ ਡੱਬੀ ਜੀ ਹੈ ਨਾ।
ਇਹਨੂੰ ਜਿੰਨ ਕਹਿੰਦਾ ਸੀ ਬਾਬਾ ਜੀ, ਜਿੰਨ?
ਹਾਂਜੀ ਜੀ।
ਨੇ ਇਹਨੂੰ ਜਿੰਨ ਬਣਾਇਆ ਆ। ਬਾਲੂ ਸ਼ਾਹੀ, ਇਹਦੀ ਡੇਟ ਵੀ ਲੰਘ ਗਈ ਹੋਣੀ ਮੈਨੂੰ ਲੱਡੂਆਂ ਦੀ। ਆ ਜੰਦਰੇ ਬੀਬੀ ਕਿੱਥੇ ਲਾਏ ਸੀ?
ਇਹ ਪੇਟੀ ਚ ਲਾਏ ਸੀ।
ਅੱਛਾ।
ਪੇਟੀ 'ਚ ਪੈਸੇ ਰੱਖੇ।
ਆ ਸੰਧੂਰ ਹੀ ਆ, ਵੇਖ ਲਓ। ਮਤਲਬ ਇਸ ਕਰਕੇ ਨਾ ਲੋਕਾਂ ਨੂੰ ਬੇਨਤੀ ਆ ਵੀ ਭੈਣ ਆਈ ਵਿਚਾਰੀ, ਕੋਈ ਨਹੀਂ ਸਾਧ ਤੇ ਕਰਾਉਣੇ ਬੀਬੀ ਕਾਰਵਾਈ।